ਬਾਈ ਜੀ, Atlanta ਜਾਰਜੀਆ ਦੇ ਵਿੱਚ ਕ੍ਰਾਈਮ ਇੰਨਾ ਜ਼ਿਆਦਾ ਵੱਧ ਗਿਆ ਕਿ ਅੱਜ ਇੱਕ GTA style ਜਿਹੜੀ ਹੈਗੀ ਹੈ ਚੇਜ਼ ਕੀਤੀ ਪੁਲਿਸ ਨੇ, ਜਿਹੜੀ ਬੱਸ ਹਾਈਜੈਕ ਕਰ ਲਈ ਹੈ। 39 ਈਅਰ ਓਲਡ ਜਿਹੜਾ ਜੋਸਫ ਬੰਦਾ ਸੀਗਾ। ਇਹ ਹੋਇਆ ਕੀ ਜੀ, ਇਹ ਬੰਦਾ ਪਹਿਲਾਂ ਬੱਸ ਦੇ ਵਿੱਚ ਚੜਿਆ, ਗ੍ਰਿਨੇਟ ਕਾਉਂਟੀ ਹੈਗੀ ਆ Atlanta ਦੇ ਵਿੱਚ, ਜਾਰਜੀਆ 'ਚ ਪੈਂਦਾ ਇਹ, ਅਮਰੀਕਾ ਦੇ ਵਿੱਚ। ਇਹ ਬੱਸ 'ਚ ਬੰਦਾ ਚੜਿਆ ਤੇ ਇਹਦਾ ਝਗੜਾ ਹੋ ਗਿਆ ਕਿਸੇ ਉੱਥੇ ਹੋਰ ਪੈਸੰਜਰ ਦੇ ਨਾਲ ਤੇ ਉਹ ਬੰਦੇ ਨੇ ਅੱਗੋਂ ਗੰਨ ਕੱਢ ਲਈ, ਕਿਉਂਕਿ ਮੈਂ ਤੁਹਾਨੂੰ ਦੱਸਿਆ ਸੀਗਾ ਕੱਲ ਵੀ ਗੰਨਾਂ ਰੱਖਣੀ ਜਿਹੜੀ ਹੈਗੀ ਆ ਬਹੁਤ ਰਿਸਪੌਂਸਿਬਿਲਟੀ ਦਾ ਕੰਮ ਹੁੰਦਾ। ਉਹ ਬੰਦੇ ਨੇ ਗੰਨ ਕੱਢ ਲਈ ਤੇ ਇਹ ਬੰਦਾ ਜਿਹੜਾ ਜੋਸਫ, ਜਿਹਨੇ ਬੱਸ ਹਾਈਜੈਕ ਕੀਤੀ ਬਾਅਦ ਦੇ ਵਿੱਚ, ਇਹ ਬੰਦੇ ਨੇ ਉਹਦੀ ਗੰਨ ਖੋਹ ਕੇ ਤੇ ਉਹਨੂੰ ਗੋਲੀ ਮਾਰਤੀ ਤੇ ਡਰਾਈਵਰ ਦੇ ਕਨਪੱਟੀ ਤੇ ਗੰਨ ਰੱਖਤੀ ਤੇ ਡਰਾਈਵਰ ਨੂੰ ਕਹਿੰਦਾ ਭਜਾ ਲਾ ਹੁਣ। ਤੇ ਡਰਾਈਵਰ ਨਾਲ ਜਿਹੜਾ ਹੈਗਾ ਬੱਸ ਭਜਾਈ ਗਏ, ਭਜਾਈ ਗਏ ਤੇ ਉਸ ਤੋਂ ਬਾਅਦ ਪੁਲਿਸ ਇਹਨੂੰ ਚੇਜ਼ ਕਰਦੀ ਰਹੀ। ਪਿੱਛੇ ਵੀਡੀਓ ਵੀ ਚੱਲ ਰਹੀ ਹੈ। ਤੇ ਬਾਅਦ ਵਿੱਚ ਪੁਲਿਸ ਨੇ ਇਹਦੇ ਚਾਰੋਂ ਟਾਇਰ ਵੀ ਜਿਹੜੇ ਹੈਗੇ ਆ ਉਹ ਫਲੈਟ ਕਰਤੇ। ਉਸ ਤੋਂ ਬਾਅਦ ਵੀ ਇਹ ਬੱਸ ਨਹੀਂ ਰੁਕੀ, ਬੱਸ ਅੱਗੇ ਭੱਜਦੀ ਰਹੀ। ਤੇ ਉਸ ਤੋਂ ਬਾਅਦ ਫਿਰ ਫਾਈਨਲੀ ਜਿਹੜਾ ਇੱਕ ਪੁਲਿਸ ਆਫੀਸਰ ਸੀਗਾ, ਉਹਨੇ ਆਪਣੀ ਰਾਈਫਲ ਗਨ ਦੇ ਨਾਲ ਇਹਦੇ ਇੰਜਨ ਦੇ ਵਿੱਚ ਗੋਲੀ ਮਾਰੀ, ਤਾਂ ਜਾ ਕੇ ਇਹ ਬੱਸ ਜਿਹੜੀ ਹੈਗੀ ਰੁਕੀ। ਤੇ ਉਸ ਤੋਂ ਬਾਅਦ ਇਹ ਬੰਦੇ ਨੂੰ ਫੜਿਆ ਗਿਆ ਤੇ ਉਹਦੇ ਉੱਤੇ ਹੁਣ ਜਿਹੜੇ ਹੈਗੇ ਆ 30 ਕਾਊਂਟਸ ਲੱਗੇ ਹੈਗੇ ਆ ਜਿਹੜੇ ਫੈਲਨੀ ਦੇ। ਤੇ ਇਸ ਤੋਂ ਬਾਅਦ ਹੁਣ ਜਿਹੜਾ ਹੈਗਾ ਇਹਨੂੰ ਅੱਗੇ ਸਜ਼ਾ ਹੋਊਗੀ ਇਸ ਬੰਦੇ ਨੂੰ। ਪਰ ਜਿਹੜਾ ਇਹ ਪੂਰਾ ਸੀਨ ਸੀਗਾ, ਈਵਨ ਜਿਹੜੇ ਉੱਥੇ Atlanta ਦੇ ਵਿੱਚ ਜਿਹੜੇ ਚੌਪਰ ਦੇ ਵਿੱਚ ਜਿਹੜੇ ਰਿਪੋਰਟਰ ਸੀਗੇ, ਉਹ ਵੀ ਕਹਿੰਦੇ ਵੀ ਸਾਨੂੰ ਇੰਨੇ ਸਾਲ ਹੋ ਗਏ, 20-30 ਸਾਲ ਹੋ ਗਏ ਰਿਪੋਰਟਿੰਗ ਕਰਦੇ ਨੂੰ, ਅਸੀਂ ਇਦਾਂ ਦਾ ਕੇਸ ਕਦੇ ਨਹੀਂ ਦੇਖਿਆ ਜਿੱਥੇ ਇੱਕ ਪੂਰੀ ਦੀ ਪੂਰੀ ਬੱਸ ਹੀ ਹਾਈਜੈਕ ਕਰ ਲਈ, ਜਿਹਦੇ ਵਿੱਚ 17 ਹੋਰ ਪੈਸੰਜਰ ਵੀ ਸੀਗੇ। ਉਹ ਸਾਰਾ ਪੈਸੰਜਰਾਂ ਦੇ ਸਮੇਤ ਜਿਹੜੀ ਹੈਗੀ ਆ ਬੱਸ ਨੂੰ ਭਜਾਉਂਦੇ ਰਹੇ ਤੇ ਬਾਅਦ ਚ ਫਾਈਨਲੀ ਫਿਰ ਜਿਹੜਾ ਹੈਗਾ ਪੁਲਿਸ ਨੇ ਇਹਨੂੰ ਗ੍ਰਿਫਤਾਰ ਕੀਤਾ ਤੇ ਪੈਸੰਜਰ।